ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਮੁਕਤਸਰ ਏਰੀਏ ਦੇ ਵਿੱਚੋਂ ਬਾਣੀਆਂ ਦੀ ਕੁੜੀ ਆਈ ਹੈ ਜੀ। ਬਾਣੀਆਂ ਦੀ ਕੁੜੀ ਹੈ ਤੇ ਪਹਿਲਾਂ ਭੈਣ ਦਾ ਹੋਇਆ ਹੋਇਆ ਡਿਵੋਰਸ ਤੇ ਉਮਰ ਹੈਗੀ ਹੈ ਅਠਾਈ ਸਾਲ। ਆਪਾਂ ਨੂੰ ਮੁੰਡਾ ਜੱਟਾਂ ਦਾ ਹੋਵੇ ਚਾਹੇ ਚਾਹੇ ਬਾਣੀਆਂ ਦਾ ਹੋਵੇ। ਜੇ ਬਾਣੀਆਂ ਦਾ ਹੋਵੇ ਤਾਂ ਆਪਦਾ ਕੰਮ ਹੋਵੇ, ਜੇ ਜੱਟਾਂ ਦਾ ਹੋਵੇ ਤਾਂ ਦੋ ਢਾਈ ਕਿੱਲੇ ਲਵੇ ਹੋਣ ਤੇ ਮੁੰਡਾ ਕੋਈ ਆਪਦਾ ਕੰਮ ਕਰਦਾ ਹੋਵੇ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ, ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਆ ਆਸਟ੍ਰੇਲੀਆ ਦੀ ਸਿਟੀਜ਼ਨ ਗੁੱਡੀ ਤੇ ਸਤਾਸੀ ਦਾ ਜਨਮ ਹੈ ਭੈਣ ਦਾ ਤੇ ਲਵੇ ਉਹਦੇ ਹੈਗੀ ਆ ਦੋ ਸਾਲ ਦੀ ਗੁੜੀਆ ਤੇ ਆਪਾਂ ਨੂੰ ਸੱਤ ਅੱਠ ਕਿੱਲਿਆਂ ਦੇ ਵਿੱਚ ਮੁੰਡਾ ਚਾਹੀਦਾ ਹੈ। ਭੈਣ ਇੱਧਰ ਇੰਡੀਆ ਆਈ ਹੋਈ ਹੈ ਤੇ ਭੈਣ ਦੇ ਘਰ ਵਾਲੇ ਦੀ ਡੈਥ ਹੋ ਗਈ ਸੀ, ਇਸ ਲਈ ਆਪਾਂ ਨੂੰ ਵਧੀਆ ਚੰਗੇ ਪਰਿਵਾਰ ਦਾ ਮੁੰਡਾ ਚਾਹੀਦਾ ਜੀ ਸੱਤ ਅੱਠ ਕਿੱਲਿਆਂ ਦੇ ਵਿੱਚ। ਤੇ ਨੰਬਰ ਨਾ ਛੱਡਿਆ ਕਰੋ ਤੇ ਜਰੂਰ ਮੇਰੇ ਨਾਲ। ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਮਿਸਤਰੀ ਸਿੰਘਾਂ ਦੀ ਕੁੜੀ ਆਈ ਹੈ। ਪਚਾਨਵੇਂ ਦਾ ਬਾਇਓ ਡਾਟਾ ਕੁੜੀ ਦਾ ਤੇ ਵਧੀਆ ਹਾਈਟ ਹੈ ਕੁੜੀ ਦੀ, ਪੰਜ ਛੇ ਹਾਈਟ ਹੈ। ਤੇ ਧਿਆਨ ਨਾਲ ਸੁਣ ਲਿਓ ਜੀ, ਕੁੜੀ ਮਿਸਤਰੀ ਸਿੰਘਾਂ ਦੀ ਹੈ ਤੇ ਆਪਾਂ ਨੂੰ ਮੁੰਡਾ ਜੱਟਾਂ ਦਾ ਵੀ ਚੱਲ ਜੂਗਾ। ਮੁੰਡੇ ਨੂੰ ਜ਼ਮੀਨ ਦੋ ਚਾਰ ਕਿੱਲੇ ਆਉਂਦੀ ਹੋਵੇ ਤੇ ਪੜ੍ਹਾਈ ਹੋਵੇ ਵਧੀਆ, ਤੇ ਜਾਂ ਫਿਰ ਮੁੰਡਾ ਕੈਨੇਡਾ ਦੇ ਵਿੱਚ ਵਰਕ ਵੀਜ਼ੇ ਤੇ ਹੋਵੇ ਤੇ ਚਾਹੇ ਵਿਜ਼ਟਰ ਵੀਜ਼ੇ ਤੇ ਹੋਵੇ, ਤੇ ਸੰਪਰਕ ਜ਼ਰੂਰ ਕਰੋ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਮਿਸਤਰੀ ਸਿੰਘਾਂ ਦੀ ਗੁੱਡੀ ਆਈ ਹੈ ਜੀ ਇੱਕ। ਅਠਾਨਵੇਂ ਦਾ ਜਨਮ ਹੈ ਗੁੜੀਆ ਦਾ ਤੇ ਗੁੜੀਆ ਹੈਗੀ ਇੱਧਰ ਮੋਗੇ ਏਰੀਏ ਤੋਂ। ਉਹਨਾਂ ਨੂੰ ਚਾਹੀਦਾ ਮੁੰਡਾ ਮੁਲਾਜ਼ਮ ਹੋਵੇ ਜਾਂ ਫਿਰ ਮੁੰਡੇ ਦਾ ਆਪਦਾ ਕੰਮ ਹੋਵੇ, ਰਾਮਗੜੀਏ ਮਿਸਤਰੀਆਂ ਦਾ ਮੁੰਡਾ। ਤੇ ਉਹਨਾਂ ਵਾਸਤੇ ਆਪਾਂ ਨੂੰ ਮੁੰਡਾ ਕੋਈ ਆਪਦੇ ਕੰਮ ਕਰਨ ਵਾਲਾ ਹੋਵੇ। ਮੁੰਡਾ ਇੱਕ ਦੋ ਸਾਲ ਕੁੜੀ ਤੋਂ ਵੱਡਾ ਚੱਲ ਜੂ, ਜ਼ਿਆਦੇ ਬੜਾ ਨਾ ਹੋਵੇ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ, ਧੰਨਵਾਦ।
ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਪਹਿਲੀ ਬੇਨਤੀ ਮੇਰੀ ਇਹ ਹੈ ਵੀ ਤੁਸੀਂ ਮੈਨੂੰ ਫੋਨ ਨਹੀਂ ਕਰਨਾ। ਫਿਰ ਕਹਿੰਦੇ ਸਾਡਾ ਫੋਨ ਨਹੀਂ ਚੱਕਦੀ ਹੈ, ਅਸੀਂ ਮਿਸ ਕਾਲਾਂ ਮਾਰਦੇ ਹਾਂ, ਅਸੀਂ ਕਮਲੇ ਹੋਏ ਪਏ ਹਾਂ ਮਿਸ ਕਾਲਾਂ ਮਾਰ ਮਾਰ ਕੇ। ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਮੈਨੂੰ ਫੋਨ ਨਾ ਕਰਿਓ, ਮੈਂ ਚੱਕਣਾ ਨਹੀਂ ਹੈਗਾ। ਤੇ ਤੁਸੀਂ ਮੈਸੇਜ ਕਰੋ ਤੇ ਫੋਟੋ ਤੇ ਡਾਟਾ ਭੇਜ ਦਿਆ ਕਰੋ। ਮੇਰੀ ਹੱਥ ਬੰਨ੍ਹ ਕੇ ਇਹੀ ਬੇਨਤੀ ਆ ਵੀ ਫੋਟੋ ਤੇ ਡਾਟਾ ਭੇਜ ਦਿਆ ਕਰੋ, ਫੋਨ ਮੈਨੂੰ ਨਾ ਕਰਿਆ ਕਰੋ। ਜਦੋਂ ਤੁਸੀਂ ਮੈਨੂੰ ਫੋਨ ਕਰਦੇ ਹੋ, ਮੈਂ ਉਲਝ ਜਾਂਦੀ ਹਾਂ, ਮੈਨੂੰ ਐ ਨਹੀਂ। ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਗੁੱਡੀ ਆਈ ਹੈ ਕੈਨੇਡਾ ਦੀ ਪੀਆਰ ਜੀ। ਭੈਣ ਦੀ ਉਮਰ ਹੈਗੀ ਪੈਂਤੀ ਸਾਲ। ਭੈਣ ਦੀ ਹੋਈ ਹੋਈ ਤੀ ਮੈਰਿਜ ਤੇ ਭੈਣ ਕੋਲੇ ਬੱਚਾ ਤੀ, ਬੱਚਾ ਸਹੁਰਿਆਂ ਨੇ ਰੱਖ ਲਿਆ ਤੇ ਭੈਣ ਕੈਨੇਡਾ ਦੀ ਸਿਟੀਜ਼ਨ ਹੈ ਜੀ। ਤੇ ਆਪਾਂ ਨੂੰ ਫੋਨ ਕਰੋ, ਕਿੱਲੇ ਚਾਹੇ ਮੁੰਡੇ ਕੋਲੇ ਪੰਜ ਹੀ ਹੋਣ, ਪਰ ਬੰਦੇ ਵਧੀਆ ਹੋਣ ਜੀ। ਆਪਾਂ ਨੂੰ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਜੀ। ਬਾਕੀ ਆਪਾਂ ਗੱਲ ਜੋ ਵੀ ਭੈਣ ਉਹਨਾਂ ਨੂੰ ਆਪਣੇ ਨਾਲ ਕਰੀ ਹੈ, ਉਹ ਆਪਾਂ ਫੋਨ ਤੇ ਕਰਾਂਗੇ ਜੀ। Thank you, ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ। ਇੱਕ ਆਪਣੇ ਕੋਲੇ ਮਜ਼੍ਹਬੀ ਸਿੰਘਾਂ ਦੀ ਕੁੜੀ ਆਈ ਹੈ।
ਭੈਣ ਦੀ ਉਮਰ ਤੀਹ ਕੁ ਸਾਲ ਹੈ, ਮੁੰਡਾ ਆਪਾਂ ਨੂੰ ਤੀਹ ਤੋਂ ਉੱਪਰ ਚਾਹੀਦਾ, ਇਕੱਤੀ ਦਾ ਹੋਵੇ, ਬੱਤੀ ਦਾ ਹੋਵੇ, ਤੇਤੀ ਦਾ ਹੋਵੇ, ਪੈਂਤੀ ਸਾਲ ਤੱਕ ਮੁੰਡਾ ਚੱਲ ਜੂਗਾ ਜੀ। ਇੰਗਲੈਂਡ ਦੇ ਵਿੱਚ ਪੀ ਆਰ ਹੈ ਜੀ ਭੈਣ, ਇੰਗਲੈਂਡ ਵਿੱਚ ਪੀ ਆਰ ਹੈ ਅਤੇ ਮਜ਼੍ਹਬੀ ਸਿੱਖਾਂ ਦਾ ਰਿਚ ਫੈਮਿਲੀ ਚੋਂ ਮੁੰਡਾ ਹੋਵੇ। ਭੈਣ ਖੁਦ ਆਪ ਬਹੁਤ ਰਿਚ ਫੈਮਿਲੀ ਚੋਂ ਹੈ ਅਤੇ ਜੋ ਵੀ ਇੱਥੇ ਤਕੜਾ ਕੰਮ ਹੈ ਵੀਰ ਦਾ, ਮੈਨੂੰ ਮੈਸੇਜ ਜ਼ਰੂਰ ਕਰੋ। ਹਾਂਜੀ, ਸਤਿ ਸ੍ਰੀ ਅਕਾਲ। ਅੱਜ ਆਪਣੇ ਕੋਲੇ ਆਈ ਹੈ ਕੈਨੇਡਾ ਦੀ ਸਿਟੀਜ਼ਨ ਅਤੇ ਭੈਣ ਦੀ ਉਮਰ ਹੈਗੀ ਆ ਥਰਟੀ ਨਾਈਨ ਅਤੇ ਤੁਸੀਂ ਮੈਨੂੰ ਮੈਸੇਜ ਕਰੋ ਜੀ। ਭੈਣ ਨੇ ਬੱਚਾ ਨਹੀਂ ਲੈਣਾ, ਜਿਹਦੇ ਕੋਲੇ ਬੱਚਾ ਹੈ ਉਹੀ ਕਮੈਂਟ ਕਰਿਓ। ਕੈਨੇਡਾ ਦੇ ਵਿੱਚ ਚਾਹੇ ਕੱਚਾ ਹੋਵੇ ਚਾਹੇ ਪੱਕਾ ਹੋਵੇ, ਅਤੇ ਆਪਾਂ ਨੂੰ ਮੈਸੇਜ ਕਰੋ ਜੀ। ਭੈਣ ਸਿਟੀਜ਼ਨ ਹੈ ਕੈਨੇਡਾ ਦੀ, ਬੱਚਾ ਭੈਣ ਨੇ ਨਹੀਂ ਲੈਣਾ ਹੈਗਾ। ਜਿਹਦੇ ਕੋਲੇ ਬੱਚੇ ਹੈਗੇ ਨੇ ਉਹੀ ਮੈਸੇਜ ਕਰਿਓ, ਦੂਜਾ ਮੈਸੇਜ ਨਾ ਕਰਿਓ ਜੀ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਰੁਪਿੰਦਰ ਅਤੇ ਅੱਜ ਮੇਰੇ ਕੋਲੇ ਆਈ ਹੈ ਜੱਟਾਂ ਦੀ ਕੁੜੀ ਅਤੇ ਵਧੀਆ ਘਰੋਂ ਆ ਭੈਣ ਵੀ ਅਤੇ ਕਰਨਗੇ ਚੁੰਨੀ ਚੜਾਵਾ ਜੀ। ਪਹਿਲਾਂ ਭੈਣ ਦੀ ਹੋਈ ਹੋਈ ਸੀ ਮੈਰਿਜ ਅਤੇ ਮੁੰਡਾ ਚਾਹੀਦਾ ਆਪਾਂ ਨੂੰ ਬੋਦੀਆਂ ਵਾਲਾ ਅਤੇ ਜੱਟਾਂ ਦਾ ਮੁੰਡਾ ਹੋਵੇ, ਬੋਦੀਆਂ ਵਾਲਾ ਹੋਵੇ ਅਤੇ ਸੋਹਣਾ ਸੁਨੱਖਾ ਹੋਵੇ ਮੁੰਡਾ ਅਤੇ ਕੋਠੀ ਪਾਈ ਹੋਵੇ, ਪੰਜ ਚਾਰ ਕਿੱਲੇ ਜ਼ਮੀਨ ਦੇ ਵੀ ਹੋਣ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਭੈਣ ਨੂੰ ਇਸ ਦਾ ਜੀਵਨ ਸਾਥੀ ਮਿਲ ਸਕੇ। ਓਕੇ ਜੀ, ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਰੁਪਿੰਦਰ ਅਤੇ ਜਿਹੜੀ ਆ ਮੈਂ ਪਿੱਛੇ ਵੀਡੀਓ ਪਾਈ ਹੈ, ਇਹਨੂੰ ਇੰਨਾ ਕੁ ਵਾਇਰਲ ਕਰੋ ਵੀ ਸਾਰਿਆਂ ਦਾ ਨੁਕਸਾਨ ਹੋਣੋਂ ਬਚ ਸਕੇ। ਖਾਸ ਕਰਕੇ ਉਹ ਵਿਚਾਰੀ ਕੁੜੀ ਨਾਲ ਦੋ ਚਾਰ ਦਿਨ ਮੁੰਡਾ ਗੱਲਾਂ ਕਰਕੇ, ਮਿੱਠੀਆਂ ਗੱਲਾਂ ਕਰਕੇ ਇਹਨਾਂ ਤੋਂ ਪਹਿਲਾਂ ਤਾਂ ਪੰਜ ਹਜ਼ਾਰ ਰੁਪਈਆ ਪਵਾ ਲਿਆ, ਫਿਰ ਉਸ ਤੋਂ ਬਾਅਦ ਉਹਨੇ ਪੰਜਾਹ ਹਜ਼ਾਰ ਦੀ ਮੰਗ ਕਰੀ। ਜਿਹੜਾ ਮੈਂ ਤੁਹਾਨੂੰ ਸਕੈਨਰ ਭੇਜਿਆ, ਉਹੀ ਇਹ ਸਕੈਨਰ ਭੇਜਦੇ ਨੇ ਜਿਹੜਾ ਮੈਂ ਵੀਡੀਓ 'ਤੇ ਸ਼ੋਅ ਕਰਾਇਆ। ਪਿਛਲੀ ਵੀਡੀਓ ਨੂੰ ਧਿਆਨ ਨਾਲ ਦੇਖਿਓ ਅਤੇ ਸਾਰਾ ਕੁਝ ਦਿੱਤਾ ਹੋਇਆ ਮੇਰਾ। ਪਰ ਆਪਾਂ ਇਹ ਕਹਿੰਦੇ ਹਾਂ ਵੀ ਕਿਸੇ ਦਾ ਨੁਕਸਾਨ ਨਾ ਹੋਵੇ। ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਆਪਾਂ ਕਿਸੇ ਤੋਂ ਇੱਕ ਰੁਪਈਆ ਨਹੀਂ ਲੈਂਦੇ ਹੈਗੇ, ਆਪਾਂ ਸੇਵਾ ਕਰਨ ਲੱਗੇ ਹੋਏ ਹਾਂ ਜੀ। ਜਦੋਂ ਰਿਸ਼ਤਾ ਕਰਾਉਂਦੇ ਹਾਂ ਉਦੋਂ ਮੈਂ ਜ਼ਰੂਰ ਫੀਸ ਲੈਂਦੀ ਹਾਂ, ਉਦੋਂ ਪਹਿਲਾਂ ਆਪਾਂ ਕੋਈ ਫੀਸ ਨਹੀਂ ਲੈਂਦੇ। ਅਤੇ ਮੇਰੀ ਵੀਡੀਓ ਨੂੰ ਧਿਆਨ ਨਾਲ ਦੇਖੋ ਅਤੇ ਚੰਗੀ ਤਰ੍ਹਾਂ ਜਿਹੜਾ ਉਹ ਪਿੱਛੇ ਨੰਬਰ ਪਾਇਆ ਹੋਇਆ ਮੇਰਾ, ਉਹ ਫੇਕ ਨੰਬਰ ਹੈ, ਉਹਨੂੰ ਚੱਕਣ ਦੀ ਕੋਈ ਲੋੜ ਨਹੀਂ ਹੈਗੀ ਅਤੇ ਨਾ ਉਹਨਾਂ ਨਾਲ ਗੱਲ ਕਰਨ ਦੀ ਲੋੜ ਹੈ। ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਦੱਬ ਕੇ ਸ਼ੇਅਰ ਕਰ ਦਿਓ ਵੀਡੀਓ ਨੂੰ ਕਿ ਕਿਸੇ ਦਾ ਹੋਰ ਨੁਕਸਾਨ ਨਾ ਹੋ ਸਕੇ। ਲੁਧਿਆਣੇ ਵਾਲਿਆਂ ਦਾ ਬਹੁਤ ਨੁਕਸਾਨ ਹੋਇਆ ਪੰਜ ਹਜ਼ਾਰ ਰੁਪਏ। ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਰੁਪਿੰਦਰ ਅਤੇ ਜਿਹੜੀ ਮਤਲਬ ਨੰਬਰ ਦੇ ਉੱਤੋਂ ਫਰੋਡ ਹੁੰਦਾ ਮੇਰੇ ਨਾਮ ਦੇ ਉੱਤੇ, ਉਹ ਮੈਂ ਨੰਬਰ ਛੱਡਣ ਲੱਗੀ ਹਾਂ, ਧਿਆਨ ਨਾਲ ਸੁਣ ਲਓ। ਇਹ ਜਿਹੜਾ ਨੰਬਰ ਤੁਸੀਂ ਦੇਖਿਆ ਜੀ, ਇਹ ਫੇਕ I D ਹੈ ਜੀ, ਇਹ ਫੇਕ ਨੰਬਰ ਹੈ, ਮੇਰਾ ਨੰਬਰ ਨਹੀਂ ਹੈਗਾ। ਪਚਾਨਵੇਂ ਜ਼ੀਰੋ ਦਸ ਚੁਹੱਤਰ ਇੱਕ ਛਿਆਨਵੇਂ ਮੇਰਾ ਨੰਬਰ ਹੈ ਅਤੇ ਇਹ ਨੰਬਰ ਵਿਚਾਰਿਆਂ ਨੂੰ ਕਿਸੇ ਨੂੰ ਲੁਧਿਆਣੇ ਦੇ ਤੀਗੇ, ਉਹਨਾਂ ਤੋਂ ਪੰਜ ਹਜ਼ਾਰ ਰੁਪਈਆ ਪਵਾ ਲਿਆ। ਮੈਂ ਸਕੈਨਰ ਦਿੰਦੀ ਹਾਂ ਤੁਹਾਨੂੰ। ਜਿਹੜਾ ਇਹ ਸਕੈਨਰ ਦੇਖਿਆ ਤੁਸੀਂ, ਪਤਾ ਨਹੀਂ ਕਿਹਦਾ ਇਹ, ਇਹ ਵਿਚਾਰਿਆਂ ਨਾਲ ਫਰਾਡ ਹੋਇਆ ਜੀ, ਪੰਜ ਹਜ਼ਾਰ ਰੁਪਈਆ ਪਵਾ ਲਿਆ। ਮੈਂ ਪ੍ਰੂਫ ਦਿੰਦੀ ਹਾਂ ਤੁਹਾਨੂੰ।
ਇਹ ਜਿਹੜਾ ਤੁਸੀਂ ਦੇਖਿਆ ਪੰਜ ਹਜ਼ਾਰ ਰੁਪਈਆ ਕਿਸੇ ਨੇ ਸੈਂਡ ਕਰਿਆ ਵਿਚਾਰਿਆਂ ਨੇ, ਉਹਨਾਂ ਦਾ ਮੈਨੂੰ ਅੱਜ ਫੋਨ ਆਇਆ ਸੀਗਾ ਤੇ ਇੱਕ ਇੰਸਟਾ ਆਈਡੀ ਦਾ ਮਤਲਬ ਫੇਕ ਅਕਾਊਂਟ ਜਿਹਾ ਬਣਿਆ ਹੋਇਆ, ਕਹਿੰਦਾ ਵੀ ਮੈਂ ਮੁੰਡਾ, ਪੰਜਾਹ ਹਜ਼ਾਰ ਰੁਪਈਆ ਸਾਨੂੰ ਦੇ ਦਿਓ, ਪੰਜਾਹ ਹਜ਼ਾਰ ਰੁਪਈਆ ਮੰਗਦੇ ਨੇ। ਉਹਦੀ ਵੀ ਤੁਹਾਨੂੰ ਆਈਡੀ ਸ਼ੋਅ ਆਹ ਜਿਹੜੀ ਆਈਡੀ ਹੈ, ਇਹਨੂੰ ਧਿਆਨ ਨਾਲ ਦੇਖ ਲਓ, ਕਿਸੇ ਦੀ ਫਰਾਡਬਾਜ਼ੀ ਤੋਂ ਬਚੋ ਜੀ। ਮੇਰਾ ਨਾਮ ਲੈ ਕੇ ਲੋਕ ਪੈਸੇ ਪਵਾਉਂਦੇ ਨੇ। ਹੱਥ ਬੰਨ੍ਹ ਕੇ ਬੇਨਤੀ ਹੈ, ਮੈਂ ਕਿਸੇ ਤੋਂ ਇੱਕ ਰੁਪਈਆ ਵੀ ਪਹਿਲਾਂ ਨਹੀਂ ਲੈਂਦੀ ਹੈਗੀ। ਧੋਖੇਬਾਜ਼ਾਂ ਤੋਂ ਬਚੋ। ਲੁਧਿਆਣੇ 'ਚ ਬਹੁਤ ਵੱਡਾ ਧੋਖਾ ਹੋਇਆ ਜੀ।